Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੁਲਿਸ ਨੇ ਇੱਕ ਵੱਡੀ ਗੈਰ ਕਾਨੂੰਨੀ ਡਰੱਗ ਲੈਬ, ਜਿਹਨੂੰ ਸੁਪਰ ਲੈਬ ਕਿਹਾ ਜਾ ਰਿਹਾ, ਉਹ ਫੜੀ ਆ। ਲਗਭਗ 6 ਮਹੀਨੇ ਲਾਏ ਇਹਨਾਂ ਨੇ ਇਨਵੈਸਟੀਗੇਸ਼ਨ ਦੇ ਉੱਤੇ। ਰੇਡ ਕਰਨ ਤੋਂ ਪਹਿਲਾਂ ਚਾਰ ਥਾਵਾਂ ਦੇ ਉੱਤੇ ਰੇਡ ਕੀਤੀ ਹੈ 16 ਤੇ 17 ਅਕਤੂਬਰ ਨੂੰ। ਇੱਕ ਥਾਂ ਇਹਦੇ ਵਿੱਚ ਲੈਂਗਲੀ ਦੇ ਵਿੱਚ ਫਾਰਮ ਆ ਤੇ ਜਿਹੜੀ ਲੈਬ ਆ ਉੱਥੇ, ਜਿਹੜੀ ਕਿ ਬਹੁਤ ਵੱਡੀ ਅਮਾਉਂਟ ਦੇ ਵਿੱਚ ਫੈਂਟਾਨਿਲ ਬਣਾ ਰਹੀ ਹੈ। ਪੁਲਿਸ ਨੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ, ਬਹੁਤ ਸਾਰਾ ਕੈਮੀਕਲ ਫੜਿਆ ਇਹਨਾਂ ਨੇ, ਜਿਹੜਾ ਕੈਮੀਕਲ ਇਸ ਖਤਰਨਾਕ ਡਰੱਗ ਨੂੰ ਬਣਾਉਣ ਦੇ ਲਈ ਵਰਤਿਆ ਜਾ ਰਿਹਾ ਸੀ। ਇੱਕ ਹੋਰ ਲੋਕੇਸ਼ਨ ਦੇ ਉੱਤੇ ਰੇਡ ਕੀਤੀ ਆ, ਇਹ ਘਰ ਦੱਸਦੇ ਆ ਜਿਹਦੇ ਵਿੱਚ ਲੋਕ ਰਹਿੰਦੇ ਆ ਤੇ ਇਹਦੇ ਵਿੱਚ ਇਨਵੋਲਵ ਦੱਸੇ ਗਏ ਆ। ਉਹ ਕਹਿੰਦੇ ਕਿ 3 ਦਿਨ ਲੱਗੇ ਇਹਨਾਂ ਨੂੰ ਜਿਹੜਾ ਇਹ ਮਤਲਬ ਲੈਬ ਨੂੰ ਪਾਰਟ ਕਰਨ ਦੇ ਵਿੱਚ ਤੇ ਜਿਹੜਾ ਹਾਰਮਫੁਲ ਮਟੀਰੀਅਲ ਆ ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ। ਥੋੜਾ ਚਿਰ ਜਿਹੜਾ ਪਹਿਲਾਂ ਹੀ ਪੁਲਿਸ ਨੇ ਇੱਕ ਹੋਰ ਵੱਡੀ ਲੈਬ ਜਿਹੜੀ ਕੈਮਲੂਪਸ ਦੇ ਨੇੜੇ ਉੱਥੋਂ ਫੜੀ ਸੀਗੀ ਔਰ ਇਹ ਕੈਨੇਡੀਅਨ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਡਰੱਗ ਲੈਬ ਦੱਸੀ ਗਈ ਸੀ ਔਰ ਉਸ ਲੈਬ ਦੇ ਵਿੱਚ ਇੰਨੇ ਕੁ ਕੈਮੀਕਲ ਸੀਗੇ ਕਿ 95 ਮਿਲੀਅਨ ਜਿਹੜੀਆਂ ਇਹਦੀਆਂ ਮਾਰੂ ਡੋਜ਼ਸ ਸੀਗੀਆਂ ਫੈਂਟਾਨਿਲ ਦੀਆਂ, ਬਣਾਈਆਂ ਜਾ ਸਕਦੀਆਂ ਸੀ। ਪੁਲਿਸ ਨੂੰ ਇਸ ਗੱਲ ਦੇ ਵਿੱਚ ਯਕੀਨ ਆ ਕਿ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਗਰੁੱਪਸ ਆ, ਉਹ ਇਹਨਾਂ ਲੈਬਸ ਨੂੰ ਰਨ ਕਰ ਰਹੇ ਆ ਤੇ ਇਹ ਲੈਬਸ ਬਹੁਤ ਖਤਰਨਾਕ ਨੇ ਦੇਸ਼ ਦੇ ਲਈ, ਕਮਿਊਨਿਟੀਜ਼ ਦੇ ਲਈ ਤੇ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਡਰੱਗ ਓਵਰਡੋਜ਼ ਪੂਰੇ ਕੈਨੇਡਾ ਦੇ ਵਿੱਚ ਹੋ ਰਹੀ ਆ, ਉਹਦੇ ਲਈ ਜ਼ਿੰਮੇਵਾਰ ਨੇ। ਮਸਲਾ ਬਹੁਤ ਵੱਡਾ ਆ। ਕਿਸੇ ਵੇਲੇ ਡਰੱਗ ਬਾਹਰੋਂ ਆਉਂਦੀ ਆ, ਇਧਰੋਂ ਬਾਰਡਰ ਤੋਂ ਬਾਹਰੋਂ ਆ ਜਾਂਦੀ ਜਾਂ ਕੰਟੇਨਰਸ ਦੇ ਵਿੱਚ ਕਿਸੇ ਹੋਰ ਥਾਂ ਤੋਂ ਆ ਜਾਂਦੀ ਤੇ ਸਰਕਾਰ ਇਹ ਕਹਿੰਦੀ ਆ ਜਾਂ ਪੁਲਿਸ ਇਹ ਕਹਿੰਦੀ ਆ ਕਿ ਜਿੰਨਾ ਸਮਾਨ ਬਾਰਡਰ ਦੇ ਉੱਤੋਂ ਰੋਜ਼ ਕ੍ਰਾਸ ਹੁੰਦਾ ਜਾਂ ਜਿੰਨੇ ਕੰਟੇਨਰ ਇੱਥੇ ਆਉਂਦੇ ਆ, ਹੁਣ ਕਿਹੜੇ ਕੰਟੇਨਰ ਦੇ ਕਿਹੜੇ ਖੂੰਜੇ ਦੇ ਵਿੱਚ ਡਰੱਗ ਪਈ ਆ, ਲੱਭਿਆ ਨਹੀਂ ਜਾ ਸਕਦਾ, ਪ੍ਰੈਕਟੀਕਲੀ ਪੋਸੀਬਲ ਨਹੀਂ। ਮਤਲਬ ਇੱਕ ਤਰੀਕੇ ਨਾਲ ਉਹੀ ਚੀਜ਼ ਆ ਕਿ ਉਹਨਾਂ ਸਾਰਿਆਂ ਨੂੰ ਰੋਕ ਕੇ ਤਾਂ ਖੋਲ ਖੋਲ ਦੇਖ ਕੇ ਅੱਗੇ ਕਰਨ ਵਾਲੀ ਗੱਲ ਆ, ਜਿਹੜਾ ਕਿ ਹੋ ਨਹੀਂ ਸਕਦਾ। ਇਸ ਕਰਕੇ ਡਰੱਗ ਰੁਕਦੀ ਨਹੀਂ। ਜਿਹੜੀ ਫੜੀ ਵੀ ਜਾਂਦੀ ਆ, ਉਹ ਕੁਝ ਪਰਸੈਂਟ ਹੀ ਹੁੰਦੀ ਆ, ਜ਼ਿਆਦਾ ਡਰੱਗ ਜਿਹੜੀ ਉਹ ਤਾਂ ਲੰਘ ਜਾਂਦੀ। ਪਰ ਇਹ ਹੁਣ ਪਿਛਲੇ ਸਮੇਂ ਦੇ ਵਿੱਚ ਮਹੀਨੇ ਕੁ ਦੇ ਵਿੱਚ ਚਾਰ ਵੱਡੇ ਪੁਲਿਸ ਨੇ ਆਪਰੇਸ਼ਨ ਦੇ ਵਿੱਚ ਡਰੱਗ ਤੇ ਅਸਲਾ ਫੜਿਆ। ਚਾਰ ਦੇ ਵਿੱਚੋਂ ਦੋ ਦੇ ਵਿੱਚ ਡਰੱਗ ਲੈਬਸ ਨੇ, ਜਿਹੜੀਆਂ ਦੋ ਵੱਡੀਆਂ ਡਰੱਗ ਲੈਬਸ ਨੇ। ਇੱਕ ਫਾਕਪਾਟ ਦੇ ਵਿੱਚ ਇੱਥੇ ਕੈਮਲੂਪਸ ਦੇ ਨੇੜੇ ਫੜੀ ਸੀਗੀ, ਜਿਹੜੀ ਕੈਨੇਡਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਡਰੱਗ ਲੈਬ ਦੱਸੀ ਜਾ ਰਹੀ ਹੈ। ਦੂਜੀ ਹੁਣ ਇਹ ਜਿਹੜੀ ਇਹਨਾਂ ਨੇ 2 ਦਿਨ ਦੇ ਵਿੱਚ ਚਾਰ ਥਾਵਾਂ ਦੇ ਉੱਤੇ ਰੇਡ ਕੀਤੀ ਹੈ ਤੇ ਲੈਂਗਲੀ ਦੇ ਵਿੱਚੋਂ ਇੱਥੋਂ ਬ੍ਰਿਟਿਸ਼ ਕੋਲੰਬੀਆ ਦੇ ਨਾਲ ਇਹ ਡਰੱਗ ਲੈਬ ਫੜੀ ਜਾ ਰਹੀ ਹੈ। ਇਹ ਸੁਪਰ ਲੈਬ ਤੇ ਰੌਲਾ ਇਹ ਦੱਸਦੇ ਆ ਕਿ ਇਹਦੇ ਵਿੱਚ ਫੈਂਟਾਨਿਲ ਬਣਦੀ ਹੈ।
ਫੈਂਟਨਲ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੈਮੀਕਲ ਆ ਤੇ ਇਹ ਮਤਲਬ ਕਹਿ ਲਓ ਕਿ ਇੰਨਾ ਕੁ ਖਤਰਨਾਕ ਆ ਵੀ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਦਿੱਤਿਆਂ ਵੀ ਜਾਨ ਚਲੀ ਜਾਂਦੀ ਹੈ। ਪਰ ਹੁਣ ਇੱਕ ਤੇ ਇੱਥੇ ਫੈਂਟਾਨਿਲ ਬਣਨ ਲੱਗ ਪਈ, ਬਾਹਰੋਂ ਆਉਂਦੀ ਨਹੀਂ। ਦੂਜਾ ਔਰ ਇਹ ਜਿਹੜਾ ਡਰੱਗ ਦੇ ਵਿੱਚ ਹੋਰ ਕੈਮੀਕਲ ਬਣਾਏ ਜਾ ਰਹੇ ਔਰ ਉਹ ਕੈਮੀਕਲ ਇੰਨੇ ਖਤਰਨਾਕ ਨੇ ਕਿ ਜੇ ਉਹਨੂੰ ਇਹਦੇ ਵਿੱਚ ਪਾ ਦਿਓ ਤੁਸੀਂ ਫੈਂਟਨਿਲ ਦੇ ਵਿੱਚ, ਤੇ ਉਹਦੇ ਨਾਲ ਜਿਹੜਾ ਨਲਕਸਨ ਕਿੱਟ ਆ ਉਹਦਾ ਅਸਰ ਹੋਣੋਂ ਹਟ ਜਾਂਦਾ। ਨਲਕਸਨ ਕਿਟਸ ਇੱਥੇ ਅਵੇਲੇਬਲ ਹੁੰਦੀਆਂ, ਜਿਹਦਾ ਜਦੋਂ ਕਿਸੇ ਨੂੰ ਓਵਰਡੋਜ਼ ਹੋ ਜਾਵੇ ਉਹਨੂੰ ਉਹਦੇ ਨਾਲ ਠੀਕ ਕਰ ਦਿੱਤਾ ਜਾਂਦਾ। ਪਰ ਹੁਣ ਇਹਦੇ ਨਾਲ ਕਹਿੰਦੇ ਉਹਦਾ ਵੀ ਅਸਰ ਕੋਈ ਨਹੀਂ ਹੁੰਦਾ, ਸਗੋਂ ਜਿਹੜਾ ਆ ਉਹ ਨਲਕਸੋਨ ਕਿੱਟ ਵੀ ਉਸ ਵਿਅਕਤੀ ਦੇ ਉੱਤੇ ਅਸਰ ਨਹੀਂ ਕਰਦੀ ਤੇ ਉਹਦੀ ਜਾਨ ਨਹੀਂ ਬਚਦੀ। ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਚਾਰ ਵੱਡੇ ਇਹ ਗੈਂਗਸ ਜਿਹੜੇ ਆ ਇਹਨਾਂ ਨੂੰ ਐਕਸਪੋਜ਼ ਕੀਤਾ ਆ ਪੁਲਿਸ ਨੇ ਤੇ ਦੋ ਡਰੱਗ ਲੈਬਸ ਇਹਨਾਂ ਦੇ ਵਿੱਚ ਸ਼ਾਮਲ ਨੇ। ਅਗਲੀ ਗੱਲਬਾਤ ਦੋਸਤੋ, ਚਿੰਤਾ ਕੈਨੇਡਾ ਵਾਸੀਆਂ ਦੇ ਵਿੱਚ ਵੱਧ ਰਹੀ ਹੈ ਕਿਉਂਕਿ ਜਿਹੜੇ $60,000 ਜਾਂ ਇਹ ਤੋਂ ਘੱਟ ਕਮਾਉਂਦੇ ਆ ਉਹ ਵੀ ਇਸ ਵੇਲੇ ਮਤਲਬ ਅਨਸ਼ੋਰ ਆ ਇਸ ਗੱਲ ਦੇ ਲਈ ਕਿ ਉਹ ਬੇਸਿਕ ਨੀਡਸ ਜਿਹੜੇ ਫੂਡ ਆ, ਸ਼ੈਲਟਰ ਆ, ਉਹਨੂੰ ਅਫੋਰਡ ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਕੈਨੇਡਾ ਦੇ ਵਿੱਚ ਮਹਿੰਗਾਈ ਨੇ ਪਿਛਲੇ ਸਮੇਂ ਦੇ ਵਿੱਚ ਲੱਕ ਤੋੜਿਆ ਲੋਕਾਂ ਦਾ, ਆਪਾਂ ਸਾਰੇ ਜਾਣਦੇ, ਔਰ ਹਜੇ ਵੀ ਰਾਹਤ ਦੀ ਕੋਈ ਖਬਰ ਨਹੀਂ ਹੈ। ਖਬਰ ਦਾ ਮਤਲਬ ਇਹ ਹੈ ਕਿ ਇੰਟਰਸਟ ਰੇਟ ਤਾਂ ਘਟ ਗਏ, 4-5 ਵਾਰੀ ਇੰਟਰਸਟ ਰੇਟ ਘਟਾ ਦਿੱਤੇ, ਕਾਫੀ ਘਟ ਗਏ, 50-50 ਜਿਹੜਾ ਪੁਆਇੰਟ ਦੇ ਕੱਟ ਵੀ ਲੱਗੇ, 0.25 ਦੇ 3 ਕੱਟ ਵੀ ਲੱਗੇ, ਪਰ ਉਹਦਾ ਅਸਰ ਨਹੀਂ ਹੋ ਰਿਹਾ, ਉਹਦਾ ਇਫੈਕਟ ਮਾਰਕੀਟ ਦੇ ਵਿੱਚ ਦਿਸ ਨਹੀਂ ਰਿਹਾ। ਜਾਂ ਤਾਂ ਇਹ ਹੈ ਵੀ ਉਹਦਾ ਇਫੈਕਟ ਦੇਰ ਬਾਅਦ ਦਿਸੂਗਾ। ਇਸ ਵੇਲੇ ਵੀ ਜਿਹੜੇ ਅੱਧੇ ਤੋਂ ਜ਼ਿਆਦਾ ਕੈਨੇਡਾ ਵਾਸੀ ਜਿਹੜੇ $60,000 ਤੋਂ ਘੱਟ ਕਮਾਉਂਦੇ ਆ, ਉਹ ਕਹਿੰਦੇ ਸਾਡਾ ਸਰਦਾ ਨਹੀਂ। ਤੇ ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੇ ਕੁ ਕਮਾਈ ਦੇ ਵਿੱਚ ਕਿੰਨਾ ਕੁ ਸਰਦਾ ਆ। ਜਿਹੜੀ ਚੈਰਿਟੀ ਦੇ ਉੱਤੇ ਲੋਕਾਂ ਦਾ ਵੱਧ ਦਾਰੋਮਦਾਰ ਹੋ ਗਿਆ, 10 ਦੇ ਵਿੱਚੋਂ ਇੱਕ ਕੈਨੇਡੀਅਨ ਜਿਹੜਾ ਉਹ ਚੈਰਿਟੀਜ਼ ਦੇ ਉੱਤੇ ਰਿਲਾਈ ਕਰ ਰਿਹਾ ਆਪਣੀਆਂ ਰੋਜ਼ ਦੀਆਂ ਲੋੜਾਂ ਦੇ ਲਈ, ਔਰ ਇਹ 21% ਵਾਧਾ ਆ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਵੱਡੀ ਗਿਣਤੀ ਦੇ ਵਿੱਚ ਫੂਡ ਬੈਂਕਾਂ ਹੋਣ ਜਾਂ ਕਿਸੇ ਤਰ੍ਹਾਂ ਦੀਆਂ ਵੀ ਹੋਣ ਜਿੱਥੇ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ, ਉਹਨਾਂ ਦੇ ਉੱਤੇ ਲੋਕ ਜ਼ਿਆਦਾ ਡਿਪੈਂਡ ਕਰਨ ਲੱਗ ਪਏ ਆ। ਕੱਟ ਬੈਕ ਕੀਤਾ ਲੋਕਾਂ ਨੇ, ਬਹੁਤ ਸਾਰੇ ਕੈਨੇਡੀਅਨ ਜਿਹੜੇ ਨੇ ਉਹਨਾਂ ਨੇ ਸਪੈਂਡਿੰਗ ਕੱਟ ਕਰਤੀ ਆਪਣੀ, ਜਿਹੜੀ ਐਂਟਰਟੇਨਮੈਂਟ ਦੇ ਉੱਤੇ, ਗਿਫਟਸ ਦੇ ਉੱਤੇ ਜਾਂ ਗਰੋਸਰੀ ਦੇ ਉੱਤੇ, ਕਿਉਂਕਿ ਫਾਈਨੈਂਸ਼ੀਅਲ ਇੱਕ ਪ੍ਰੈਸ਼ਰ ਆ ਉਹਨਾਂ ਦੇ ਉੱਤੇ ਬਹੁਤ ਵੱਡਾ। ਡੋਨੇਸ਼ਨ ਦੇ ਲਈ ਜਿਹੜੀ ਕੈਨੇਡਾ ਹੈਲਪ ਆ, ਇਹ ਲੋਕਾਂ ਨੂੰ ਕਹਿੰਦੀ ਆ ਕਿ ਤੁਸੀਂ ਜਿਹੜਾ ਡੋਨੇਟ ਕਰ ਸਕਦੇ ਹੋ ਹੌਲੀਡੇ ਸੀਜ਼ਨ ਦੇ ਵਿੱਚ, ਖਾਸ ਤੌਰ ਦੇ ਉੱਤੇ ਡੋਨੇਟ ਕਰੋ। ਫੂਡ ਬੈਂਕ ਦੇ ਵਿੱਚ ਡਿਮਾਂਡ ਲਗਾਤਾਰ ਵੱਧ ਰਹੀ ਹੈ। ਕਮਿਊਨਿਟੀ ਸਰਵਿਸ ਜਿਵੇਂ ਆਰਚਵੇ ਕਮਿਊਨਿਟੀ ਸਰਵਿਸ ਆ ਇੱਥੇ ਐਬਸਫੋਰਡ ਦੇ ਵਿੱਚ, ਉਹ ਕਹਿੰਦੇ 40% ਵਾਧਾ ਹੋ ਗਿਆ ਫੂਡ ਬੈਂਕ ਦੇ ਯੂਜ਼ਰਸ ਦੇ ਵਿੱਚ 2022 ਤੋਂ ਲੈ ਕੇ ਹੁਣ ਤੱਕ।
ਮਤਲਬ ਫੂਡ ਬੈਂਕ ਦੇ ਵਿੱਚ ਉਹ ਵਿਅਕਤੀ ਜਾਂਦਾ ਜਿਹਦੇ ਕੋਲ ਆਪਣੇ ਘਰ ਦੇ ਵਿੱਚ ਖਾਣ ਨੂੰ ਦਾਲ ਰੋਟੀ ਨਹੀਂ ਹੁੰਦੀ ਜਾਂ ਜਿਹੜਾ ਵੀ ਖਾਣਾ ਉਹ ਖਾਂਦਾ ਨਹੀਂ ਹੁੰਦਾ, ਫੂਡ ਬੈਂਕਾਂ ਦੇ ਵਿੱਚ ਜਾਂਦਾ। 40% ਵਾਧਾ 2022 ਤੋਂ ਲੈ ਕੇ ਹੁਣ ਤੱਕ ਇਹਨਾਂ ਫੂਡ ਬੈਂਕ ਯੂਜ਼ ਕਰਨ ਵਾਲੇ ਲੋਕਾਂ ਦੇ ਵਿੱਚ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਇਹ ਗੱਲ ਆ। ਈਵਨ ਜਿਹੜੇ ਦੋ ਮਾਪੇ ਕਮਾਉਂਦੇ ਆ ਇੱਕ ਘਰ ਦੇ ਵਿੱਚ, ਜੌਬ ਜਿਹੜੀ ਉਹਨਾਂ ਕੋਲ ਹੈਗੀ ਆ ਦੋਵਾਂ ਕੋਲੇ, ਉਹ ਦੋ ਜਣੇ ਕਮਾਈ ਕਰਕੇ ਵੀ ਇੱਕ ਘਰ ਸੌਖਾ ਨਹੀਂ ਚਲਾ ਸਕਦੇ ਅੱਜ ਕੱਲ੍ਹ। ਉਹ ਵੀ ਸਟਰਗਲ ਕਰ ਰਹੇ ਆ ਵੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕੱਟ ਕਰਨਾ ਪੈਣਾ, ਉਹ ਵੀ ਮਤਲਬ ਆਪਣਾ ਆਰਾਮ ਨਾਲ ਖਰਚਾ ਨਹੀਂ ਕਰ ਸਕਦੇ। ਉਹਦਾ ਕਾਰਨ ਇਹ ਹੈ ਕਿ ਲਿਵਿੰਗ ਕਾਸਟ ਬਹੁਤ ਵੱਧ ਗਈ ਹੈ। Housing, grocery prices, lower mainland ਦੇ ਵਿੱਚ ਮੇਜਰ ਜਿਹੜੇ ਚੈਲੰਜਸ ਨੇ ਪਰਿਵਾਰਾਂ ਦੇ ਲਈ, ਇਹ ਬਹੁਤ ਵੱਡੇ ਨੇ। ਹੁਣ ਇਹਦੇ ਲਈ ਫਿਰ ਫੰਡ ਰੇਜ਼ ਚਾਹੀਦਾ। ਜਿਵੇਂ ਆਰਕਵੇ ਆ, ਉਹ ਇਹ ਕਹਿ ਰਹੇ ਆ ਕਿ ਸਾਨੂੰ 1.2 ਮਿਲੀਅਨ ਜਿਹੜਾ ਆ ਉਹ ਚਾਹੀਦਾ ਹੈ ਕਿ ਜੇ ਅਸੀਂ ਆਪਣੀਆਂ ਸਪਲਾਈਜ਼ ਜਾਂ ਹੋਰ ਸਾਰਾ ਕੁਝ ਠੀਕ ਠਾਕ ਰੱਖਣਾ ਆ, ਕਮਿਊਨਿਟੀ ਦੀ ਹੈਲਪ ਚਾਹੀਦੀ ਹੈ। ਸੋ ਇਹ ਸਿਰਫ ਇਸ ਇੱਕ ਚੈਰਿਟੀ ਦੀ ਸਮੱਸਿਆ ਨਹੀਂ ਹੈ। ਔਰ ਦੂਜੀ ਜਿਹੜੀ ਫਿਕਰ ਇਹ ਆ ਕਿ ਕੋਈ ਸਾਈਨ ਨਹੀਂ ਨਜ਼ਰ ਆ ਰਿਹਾ ਕਿ ਅੱਗੇ ਰਾਹਤ ਮਿਲੂਗੀ। ਟ੍ਰੈਂਡ ਜਿਹੜੇ ਇਹ ਦੱਸ ਰਹੇ ਆ ਕਿ ਫੂਡ ਬੈਂਕ ਦੀ ਡਿਮਾਂਡ ਦੇ ਵਿੱਚ ਲਗਾਤਾਰ ਜਿਹੜਾ ਉਹ ਉਸ ਕਿਸਮ ਦਾ ਜਿਹੜਾ ਹੋ ਰਿਹਾ ਹੈ ਤੇ ਜਿਹਦਾ ਇਹ ਆ ਕਿ ਕ੍ਰਾਈਸਿਸ ਲਗਾਤਾਰ ਵੱਧਦਾ ਜਾ ਰਿਹਾ ਹੈ। ਜੇ ਤਾਂ ਲੋਕਾਂ ਨੂੰ ਕੁਛ ਆਸ ਹੋਵੇ, ਫਿਰ ਲੋਕ ਆਸਵੰਦ ਵੀ ਹੋ ਜਾਂਦੇ, ਪਰ ਇਸ ਵੇਲੇ ਹਜੇ ਵੀ ਸਮੱਸਿਆ ਜਿਹੜੀ ਆ ਉਹ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਹੈ। ਅਗਲੀ ਗੱਲਬਾਤ ਦੋਸਤੋ ਕਰਜ਼ੇ ਬਾਰੇ ਆ। ਪਹਿਲੀ ਖਬਰ ਦੇ ਨਾਲ ਜੁੜਦੀ ਹੋਈ ਅਸਲ ਦੇ ਵਿੱਚ ਇਹ ਖਬਰ ਆ। ਕੈਨੇਡੀਅਨ ਦਾ ਜਿਹੜਾ ਟੋਟਲ ਕੰਜ਼ਿਊਮਰ that ਆ, ਉਹ ਇਸ ਵੇਲੇ 2.5 ਟ੍ਰਿਲੀਅਨ ਡਾਲਰ ਦੇ ਉੱਤੇ ਥਰਡ ਕੁਆਟਰ ਦੇ ਵਿੱਚ 2024 ਦੇ ਵਿੱਚ ਪਹੁੰਚ ਗਿਆ। 4.1%, 4.1% ਇਹ ਵਾਧਾ ਦੱਸਿਆ ਜਾ ਰਿਹਾ ਹੈ। ਕਰਜ਼ਾ, ਲੋਕਾਂ ਦੇ ਉੱਤੇ ਕਰਜ਼ਾ ਕਾਹਦਾ ਹੈ? ਜਾਂ ਤਾਂ ਕ੍ਰੈਡਿਟ ਕਾਰਡਾਂ ਦਾ ਕਰਜ਼ਾ ਹੈ ਲੋਕਾਂ ਦੇ ਉੱਤੇ। ਕ੍ਰੈਡਿਟ ਕਾਰਡ ਦਾ ਇਹ ਹੁੰਦਾ ਵੀ ਇੱਕ ਵਾਰੀ ਇਹ ਵੱਧ ਗਿਆ, ਜਿੰਨਾ ਕੁ ਇਹਦਾ ਵਿਆਜ ਹੁੰਦਾ ਮਿਨੀਮਮ ਪੇਮੈਂਟ ਦੇ ਉੱਤੇ, ਕਈ ਵਾਰੀ ਸਾਰੀ ਉਮਰ ਕ੍ਰੈਡਿਟ ਕਾਰਡ ਨਹੀਂ ਪੇ ਹੁੰਦਾ, ਜਿੰਨਾ ਵੱਧ ਵਿਆਜ ਇਹਦੇ ਉੱਤੇ ਹੁੰਦਾ। ਦੂਜਾ ਲੋਕਾਂ ਕੋਲੇ ਫਿਰ ਲਾਈਨ ਆਫ ਕ੍ਰੈਡਿਟ ਹੁੰਦੀ ਹੈ ਕਿ ਉਹਦੇ ਉੱਤੇ ਜਿਹੜਾ ਚੱਕ ਲੈਂਦੇ ਉਹ। ਓਵਰਆਲ ਤਾਂ ਲੋਕਾਂ ਦੇ ਸਿਰ ਕਰਜ਼ਾ ਹੀ ਵੱਧ ਰਿਹਾ ਔਰ ਇਹ ਵਾਧਾ ਬਹੁਤ ਵੱਡਾ ਆ। ਔਰ ਉਹਦੇ ਤੋਂ ਬਾਅਦ ਫਿਰ ਅਗਲਾ ਸਟੈਪ ਕੀ ਹੈ ਜਿਹੜਾ ਇਸ ਵੇਲੇ ਵਾਪਰ ਰਿਹਾ ਲੋਕਾਂ ਦੇ ਨਾਲ? ਪੇਮੈਂਟ ਮਿਸ ਹੋ ਰਹੀ ਹੈ। ਜਿਹੜਾ ਲੋਨ ਜਾਂ ਕ੍ਰੈਡਿਟ ਕਾਰਡ ਦੀ ਪੇਮੈਂਟ ਆ ਜਿਹੜੀ ਮਿਸ ਇਹਨੂੰ ਕਹਿੰਦੇ ਜੇ 90 ਦਿਨ ਜਾਂ ਇਹ ਤੋਂ ਜ਼ਿਆਦਾ ਲੇਟ ਆ, ਉਹ 2% ਵੱਧ ਗਈਆਂ ਪਿਛਲੇ ਸਾਲ ਦੇ ਮੁਕਾਬਲੇ। ਜਿਹੜੇ ਮਿਲੇਨੀਅਲਸ ਨੇ ਜਾਂ ਜੈਨ ਜ਼ੀ ਆ, ਇਹ ਸਭ ਤੋਂ ਜ਼ਿਆਦਾ ਇਸ ਵੇਲੇ ਮਤਲਬ ਇਹਨਾਂ ਦੀ ਕਿਉਂਕਿ ਲਿਵਿੰਗ ਕਾਸਟ ਵਧੀ ਆ, ਇਹਨਾਂ ਦੇ ਉੱਤੇ ਵੱਡਾ ਅਸਰ ਪਿਆ। ਕੀਮਤਾਂ ਵਧੀਆਂ ਹਾਊਸਿੰਗ ਦੀਆਂ, ਗਰੋਸਰੀ ਦੀਆਂ, ਦੂਜੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਉਹਨਾਂ ਦੀਆਂ। ਇਹ ਸਾਰੇ ਕੁਛ ਦਾ ਨਤੀਜਾ ਫਾਈਨੈਂਸ਼ੀਅਲ ਸਟ੍ਰੈਸ ਦੇ ਵਿੱਚ ਨਿਕਲਿਆ ਕੈਨੇਡੀਅਨਸ ਦੇ ਉੱਤੇ। ਜਿਹੜੇ ਨਵੇਂ ਇਮੀਗ੍ਰੈਂਟਸ ਨੇ, ਉਹਨਾਂ ਨੂੰ ਵੱਖਰੇ ਤਰ੍ਹਾਂ ਦੇ ਚੈਲੰਜ ਆ ਰਹੇ ਆ।
ਨਿਊ ਕਮਰਸ ਨੇ ਜਿਹੜੇ, ਉਹ ਇਸ ਵੇਲੇ ਜਿਹੜਾ ਕ੍ਰੈਡਿਟ ਕਾਰਡ ਯੂਜ਼ ਕਰ ਰਹੇ ਆ ਤੇ ਫਿਰ ਉਹਦੀਆਂ ਜਦੋਂ ਪੇਮੈਂਟਸ ਮਿਸ ਹੋ ਰਹੀਆਂ ਤੇ ਉਹ ਵੀ ਗਿਣਤੀ ਇੱਕ ਬਹੁਤ ਵੱਡੀ ਆ। ਦੂਜਾ ਇਹ ਆ ਕਿ ਜਿਹੜੀਆਂ ਕ੍ਰੈਡਿਟ ਕਾਰਡ ਦੀਆਂ ਪੇਮੈਂਟ ਮਿਸ ਹੋਣ ਦਾ ਮਤਲਬ ਇਹ ਆ, 1.3 ਮਿਲੀਅਨ ਕੈਨੇਡੀਅਨਸ ਜਿਹੜੇ ਨੇ, ਉਹਨਾਂ ਨੇ ਕ੍ਰੈਡਿਟ ਕਾਰਡ ਦੀਆਂ ਪੇਮੈਂਟ ਮਿਸ ਕੀਤੀਆਂ ਪਿਛਲੇ ਥਰਡ ਕੁਆਟਰ ਦੇ ਵਿੱਚ। ਇਹ 10.6% ਪਿਛਲੇ ਸਾਲ ਨਾਲੋਂ ਵੱਧ ਦੱਸੀਆਂ ਜਾ ਰਹੀਆਂ। ਜਿਹੜਾ ਵਹੀਕਲ ਲੋਨ ਆ, ਉਹ ਵੱਧ ਰਿਹਾ। ਲੋਨ ਜਿਹੜਾ ਕਾਰਾਂ ਦੇ ਲਈ ਆ, ਉਹ 3% ਬੈਂਕਾਂ ਨਾਲੋਂ ਵੱਧ ਆ, 12% ਜਿਹੜੇ ਨਾਨ ਬੈਂਕ ਲੈਂਡਰ ਨੇ ਉਹ, ਫਾਈਨੈਂਸ਼ੀਅਲ ਚੈਲੰਜਸ ਦੇ ਬਾਵਜੂਦ। ਹੁਣ ਇਹਦੇ ਨਾਲ ਹੋ ਕੀ ਰਿਹਾ ਕਿ ਇੰਟਰਸਟ ਰੇਟ ਦਾ ਇਫੈਕਟ ਆ। ਜਿਹੜੇ ਲੋਅਰ ਇੰਟਰਸਟ ਰੇਟ ਆ, ਉਹ ਕੁਝ ਰਾਹਤ ਤਾਂ ਦੇ ਰਹੇ ਆ ਇਹ ਸਾਰੇ ਕੁਝ ਦੇ ਵਿੱਚ, ਪਰ ਬਾਵਜੂਦ ਇਸ ਗੱਲ ਦੇ ਜਿਹੜੀ ਕਰਜ਼ੇ ਦੀ ਰਕਮ ਆ, ਉਹ ਹਜੇ ਵੀ ਵਧੀ ਜਾ ਰਹੀ ਹੈ। ਹੁਣ ਇੱਥੇ ਵਾਰਨਿੰਗ ਇਹ ਆ ਕਿ ਜੇ ਤੁਸੀਂ ਕ੍ਰੈਡਿਟ ਕਾਰਡ ਦੀ ਪੇਮੈਂਟ ਮਿਸ ਕਰਦੇ ਹੋ, ਤੁਹਾਡਾ ਕ੍ਰੈਡਿਟ ਸਕੋਰ ਦੇ ਉੱਤੇ ਅਸਰ ਪੈ ਸਕਦਾ। ਤੇ ਜੇ ਕ੍ਰੈਡਿਟ ਸਕੋਰ ਦੇ ਉੱਤੇ ਤੁਹਾਡੇ ਅਸਰ ਪੈ ਗਿਆ, ਤਾਂ ਬਾਅਦ ਦੇ ਵਿੱਚ ਤੁਸੀਂ ਮਨੀ ਬੋਰੋ ਨਹੀਂ ਕਰ ਸਕਦੇ। ਤੁਹਾਨੂੰ ਜਿਹੜਾ ਕਿਸੇ ਵੀ ਚੀਜ਼ ਦੇ ਉੱਤੇ ਜਿਹੜਾ ਲੋਨ ਚਾਹੀਦਾ ਫਿਊਚਰ ਦੇ ਵਿੱਚ, ਉਹ ਨਹੀਂ ਮਿਲਦਾ। ਸੋ ਇਸ ਖਾਸ ਕਰਕੇ ਕਿਉਂਕਿ ਸਪੈਸ਼ਲੀ ਹੌਲੀਡੇ ਸੀਜ਼ਨ ਦੇ ਵਿੱਚ ਲੋਕ ਜ਼ਿਆਦਾ ਖਰਚਾ ਕਰ ਲੈਂਦੇ ਆ, ਥੋੜ੍ਹਾ ਜਿਹਾ ਖਰਚਾ ਧਿਆਨ ਨਾਲ ਕਰਨਾ ਚਾਹੀਦਾ, ਪਰ ਓਵਰਆਲ ਲੋਕਾਂ ਦੇ ਸਿਰ ਕਰਜ਼ਾ ਜਿਹੜਾ ਵੱਧ ਰਿਹਾ ਹੈ। ਕ੍ਰੈਡਿਟ ਕਾਰਡ ਨੂੰ ਤੇ ਜੇ ਤੁਸੀਂ ਮਿਨੀਮਮ ਪੇਮੈਂਟ ਦੇ ਉੱਤੇ ਕਰਦੇ ਹੋ, ਫਿਰ ਵੀ ਤੁਹਾਡਾ ਕ੍ਰੈਡਿਟ ਸਕੋਰ ਥੱਲੇ ਜਾਂਦਾ, ਮਤਲਬ ਓਨਾ ਵਧੀਆ ਨਹੀਂ ਬਣਦਾ। ਤੇ ਜੇ ਤੁਸੀਂ ਪੇਮੈਂਟ ਹੀ ਮਿਸ ਕਰ ਰਹੇ ਹੋ, ਜਿੱਦਾਂ ਕਿ ਹੁਣ ਬਹੁਤੇ ਲੋਕ ਕਰ ਰਹੇ ਆ, ਤਾਂ ਫਿਰ ਹੋਰ ਜ਼ਿਆਦਾ ਮਾੜਾ ਅਸਰ ਉਹਦੇ ਉੱਤੇ ਜਿਹੜਾ ਇਹਦਾ ਪੈਂਦਾ ਹੈ। ਅਗਲੀ ਗੱਲ ਬਾਤ ਦੋਸਤੋ, ਇੱਕ ਪੀਲ ਪੁਲਿਸ ਨੇ ਖਬਰ ਦਿੱਤੀ ਹੈ ਕਿ ਇੱਕ ਵਿਅਕਤੀ ਨੂੰ ਅਰੈਸਟ ਕੀਤਾ ਗਿਆ ਤੇ ਉਹ ਜਿਹੜੇ ਸੈਕਸੁਅਲ ਅਸੌਲਟ, ਛੇੜਖਾਨੀ ਔਰਤਾਂ ਦੇ ਨਾਲ ਕਰਦਾ ਸੀ Brampton ਦੇ ਵਿੱਚ ਤੇ ਯਾਰਕ ਰੀਜਨ ਦੇ ਵਿੱਚ। ਇਹ ਜਿਹੜਾ ਵਿਅਕਤੀ ਸੀ, ਕਥਿਤ ਦੋਸ਼ੀ ਦੱਸਿਆ ਜਾ ਰਿਹਾ ਆ, ਇਹ ਇਦਾਂ ਐਕਟ ਕਰਦਾ ਸੀ, ਪ੍ਰਟੈਂਡ ਕਰਦਾ ਸੀ ਵੀ ਜਿਵੇਂ ਰਾਈਡ ਸ਼ੇਅਰ ਡਰਾਈਵਰ ਆ, ਜਿਵੇਂ ਕੰਪਨੀਆਂ ਦੇ ਵਿੱਚ ਰਾਈਡ ਸ਼ੇਅਰ ਜਿਹੜੀਆਂ ਹੁੰਦੀਆਂ ਉਹ ਡਰਾਈਵਰ ਆ, ਤੇ ਟਾਰਗੇਟ ਕਰਦਾ ਸੀ ਔਰਤਾਂ ਨੂੰ ਜਿਹੜੀਆਂ ਬੱਸ ਸਟਾਪ ਦੇ ਉੱਤੇ ਖੜੀਆਂ ਹੁੰਦੀਆਂ ਸੀ। ਉਹਨਾਂ ਕੋਲੇ ਕਾਰ ਲਿਜਾ ਕੇ ਖੜੀ ਕਰ ਦਿੰਦਾ ਸੀ ਤੇ ਉੱਥੇ ਲਿਜਾ ਕੇ ਕਹਿੰਦਾ ਸੀ ਵੀ ਇਹ ਤੁਸੀਂ ਮੇਰੇ ਨਾਲ ਇੱਥੇ ਜਾਣਾ ਹੈ ਤਾਂ ਆ ਜਾਓ, ਮੈਂ ਤੁਹਾਨੂੰ ਉੱਥੇ ਦੱਸ ਦਵਾਂਗੇ। 22 ਕੁ ਸਾਲਾਂ ਦਾ ਅਰਸ਼ਦੀਪ ਸਿੰਘ ਇਹਦਾ ਨਾਂ ਦੱਸਦੇ ਆ। ਕਿਹਾ ਜਾ ਰਿਹਾ ਕਿ ਅੰਤਰਰਾਸ਼ਟਰੀ ਸਟੂਡੈਂਟ ਆ, ਹਜੇ ਕਨਫਰਮੇਸ਼ਨ ਇਸ ਗੱਲ ਦੀ ਨਹੀਂ ਆ। ਸੋ ਉੱਥੇ ਜਾ ਕੇ ਔਰਤਾਂ ਦੇ ਕੋਲ ਕਹਿੰਦਾ ਸੀ ਵੀ ਮੈਂ ਰਾਈਡ ਸ਼ੇਅਰ ਦਾ ਡਰਾਈਵਰ ਆ, ਤੁਹਾਨੂੰ ਮੈਂ ਰਾਈਡ ਦੇ ਦਿੰਦਾ ਤੇ ਤੁਸੀਂ ਆ ਜਾਓ ਮੇਰੇ ਨਾਲ। ਔਰਤ ਨੂੰ ਨਾਲ ਬਿਠਾ ਲੈਂਦਾ ਸੀ, ਥੋੜ੍ਹੀ ਚਿਰ ਜਾ ਕੇ ਕਿਸੇ ਪਾਸੇ ਆਸੇ ਲੈ ਜਾਂਦਾ ਸੀ ਤੇ ਉੱਥੇ ਜਾ ਕੇ ਉਹਨਾਂ ਦੇ ਨਾਲ ਫਿਰ ਸੈਕਸੁਅਲੀ ਉਹਨਾਂ ਨੂੰ ਅਸੌਲਟ ਕਰਦਾ ਸੀ ਜਾਂ ਜ਼ਬਰਦਸਤੀ ਕਰਦਾ ਸੀ। ਤਿੰਨ ਔਰਤਾਂ ਸਾਹਮਣੇ ਆਈਆਂ, ਉਹਨਾਂ ਨੇ ਆ ਕੇ ਦੱਸਿਆ। ਫਿਰ ਪੁਲਿਸ ਨੇ ਜਿਹੜੇ ਕੁਝ ਇਨਫੋਰਮੇਸ਼ਨ ਇਕੱਠੀ ਕੀਤੀ, ਉਹਦੇ ਆਧਾਰ ਦੇ ਉੱਤੇ ਇਹਨੂੰ ਜਿਹੜਾ ਫੜਿਆ ਗਿਆ। ਹਾਲਾਂਕਿ ਹੁਣ ਪੁਲਿਸ ਇਹ ਕਹਿੰਦੀ ਆ ਕਿ ਇਹ ਤਾਂ ਥੋੜ੍ਹੇ ਲੋਕ, ਕਿਉਂਕਿ ਲੋਕ ਸਾਹਮਣੇ ਨਹੀਂ ਆਏ, ਕੀਤਾ ਇਹਨੇ ਬਹੁਤ ਕੁਛ ਆ ਪਹਿਲਾਂ, ਤੇ ਕੀਤਾ ਇਹ ਤੇ ਇੱਕ ਆ ਨਾ, ਇੱਦਾਂ ਦੇ ਹੋਰ ਪਤਾ ਨਹੀਂ ਕਿੰਨੇ ਹੋਣੇ ਆ। ਦੋ ਅਸੌਲਟ ਤੇ ਜਿਹੜੇ ਹੋਏ ਆ ਨਵੰਬਰ 8 ਨੂੰ ਤੇ ਇੱਕ ਹੋਇਆ ਨਵੰਬਰ 16 ਨੂੰ। ਹਰ ਇੱਕ ਕੇਸ ਦੇ ਵਿੱਚ ਇਹਦਾ ਪੈਟਰਨ ਸੇਮ ਆ। ਇਹ ਔਰਤ ਨੂੰ ਰਾਈਡ ਆਫਰ ਕਰਦਾ ਆ ਤੇ ਫਿਰ ਉਹਨੂੰ ਇੱਕ ਰਿਮੋਟ ਲੋਕੇਸ਼ਨ ਦੇ ਉੱਤੇ ਲੈ ਜਾਂਦਾ ਤੇ ਉੱਥੇ ਜਾ ਕੇ ਫਿਰ ਉਹ ਅਸੌਲਟ ਕਰਦਾ ਆ। ਅਟੈਕ ਜਿਹੜੇ ਉਹਨਾਂ ਏਰੀਆ ਜਿਵੇਂ ਵਗਨ ਦੇ ਵਿੱਚ, Brampton ਦੇ ਵਿੱਚ ਜਾਂ ਏਅਰਪੋਰਟ ਰੋਡ ਦੇ ਨੇੜੇ ਤੇੜੇ ਦੱਸੇ ਜਾ ਰਿਹਾ। ਪੁਲਿਸ ਨੇ ਫਿਰ ਉਹਨੂੰ ਆਇਡੈਂਟੀਫਾਈ ਕੀਤਾ ਅਤੇ 22 ਸਾਲ ਇਹਦੀ ਉਮਰ ਤੇ ਅਰਸ਼ਦੀਪ ਸਿੰਘ ਇਹਦਾ ਨਾਂ, Brampton ਤੋਂ ਦੱਸਿਆ ਜਾ ਰਿਹਾ ਰਹਿਣ ਵਾਲਾ, ਪਰ ਲੰਡਨ ਅੰਟੈਰੀਓ ਤੋਂ ਉਹਨੂੰ ਨਵੰਬਰ 20 ਨੂੰ ਗ੍ਰਿਫਤਾਰ ਕੀਤਾ। ਹੁਣ ਉਹਦੇ ਤੇ ਮਲਟੀਪਲ ਚਾਰਜਿਸ ਲੱਗ ਰਹੇ ਆ, sexual assault, kidnapping, uttering threats ਜਾਂ ਹੋਰ ਜਿਹੜੇ ਹੈਗੇ ਆ ਉਹ ਸਾਰੇ ਚਾਰਜਿਸ ਤੇ ਲੱਗੇ ਆ। ਸੋ ਇਹ ਪੁਲਿਸ ਨੂੰ ਲੱਗਦਾ ਹੈ ਕਿ ਹੋਰ ਵਿਕਟਮ ਹੈਗੇ ਆ ਇਹਦੇ ਜਿਹੜੇ ਸਾਹਮਣੇ ਨਹੀਂ ਆ ਰਹੇ, ਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਾਹਮਣੇ ਆਓ। ਅਥਾਰਟੀਜ਼ ਜਿਹੜੇ ਆ ਉਹ ਪਬਲਿਕ ਨੂੰ ਅਵੇਅਰ ਕਰ ਰਹੇ ਆ ਕਿ ਕੋਈ ਕਿਸਮ ਦੀ ਰਾਈਡ ਕਿਸੇ ਅਨਨੋਨ ਅਨਆਥੋਰਾਈਜ਼ਡ ਡਰਾਈਵਰ ਤੋਂ ਐਕਸੈਪਟ ਨਾ ਕਰੋ। ਤੁਸੀਂ ਊਬਰ, ਲਿਫਟ ਕਿਸੇ ਨੂੰ ਕਾਲ ਕਰ ਲਓ, ਕੋਈ ਆਪਣੇ ਐਪ ਦੇ ਉੱਤੇ ਉਹ ਸੱਦ ਲਓ ਉਹਨੂੰ, ਟੈਕਸੀ ਸੱਦ ਲਓ, ਪਰ ਜਿਹੜਾ ਤੁਹਾਨੂੰ ਪਤਾ ਹੀ ਨਹੀਂ ਉਸ ਵਿਅਕਤੀ ਦੇ ਨਾਲ ਨਾ ਬੈਠੋ। ਸੋ ਇਹ ਬੜਾ ਇੱਕ ਮਤਲਬ ਹੈਰਾਨੀ ਵਾਲੀ ਗੱਲ ਆ ਕਿ ਕੈਨੇਡਾ ਦੇ ਵਿੱਚ ਜਦੋਂ ਕਿ ਹੁਣ ਸਾਰਿਆਂ ਨੂੰ ਪਤਾ ਵੀ ਥਾਂ ਥਾਂ ਦੇ ਉੱਤੇ ਕੈਮਰੇ ਆ, ਤੁਸੀਂ ਕਿੱਧਰ ਨੂੰ ਗਏ ਆ ਗੱਡੀ ਲੈ ਕੇ, ਕਿਸੇ ਵੇਲੇ ਵੀ ਤੁਹਾਨੂੰ ਫੜੇ ਜਾਓਗੇ, ਤੁਸੀਂ ਇੱਦਾਂ ਬਚ ਨਹੀਂ ਸਕਦੇ। ਅੱਜ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਫਿਰ ਉੱਥੇ ਦੱਸਿਆ ਹੈ ਕਿ ਇੱਕ ਔਰਤ 8 ਨਵੰਬਰ ਨੂੰ ਬੱਸ ਸਟਾਪ ਦੇ ਉੱਤੇ ਵੇਟ ਕਰ ਰਹੀ ਸੀ ਕੰਟਰੀ ਸਾਈਡ ਡਰਾਈਵ ਦੇ ਉੱਤੇ ਤੇ ਬ੍ਰੈਮਲੀ ਦੇ ਵਿੱਚ, Brampton ਦੇ ਵਿੱਚ। ਜਦੋਂ ਉਹਦੇ ਕੋਲੇ ਡਰਾਈਵਰ ਗਿਆ, ਕਾਲੇ ਰੰਗ ਦੀ ਕਹਿੰਦੇ ਫੋਰ ਡੋਰ ਸੈਡਾਨ ਸੀ ਇਹਦੇ ਕੋਲੇ, ਤੇ ਉੱਥੇ ਜਾ ਕੇ ਦੱਸਿਆ, ਇਹ ਕਹਿੰਦਾ ਵੀ ਮੈਂ ਰਾਈਡ ਸ਼ੇਅਰ ਡਰਾਈਵਰ ਹਾਂ ਤੇ ਰਾਈਡ ਦੇਣੀ ਹੈ। ਪੁਲਿਸ ਦੇ ਦੱਸਣ ਦੇ ਅਨੁਸਾਰ ਇਹਨੂੰ ਔਰਤ ਨੂੰ ਲੈ ਗਿਆ ਹਾਈਵੇ 27 ਵੱਲ ਤੇ ਨੈਸ਼ਵਿਲ ਰੋਡ ਦੇ ਉੱਤੇ, ਤੇ ਉੱਥੇ ਜਾ ਕੇ ਇਹਨੇ ਸੈਕਸੁਅਲੀ ਉਹਨੂੰ ਅਸੌਲਟ ਕੀਤਾ। ਬਾਅਦ ਦੇ ਵਿੱਚ ਇਹਨੇ ਜਿਹੜਾ ਉਹਨਾਂ ਦੇ ਦੱਸਣ ਅਨੁਸਾਰ ਇਹਨੇ ਇੱਕ ਹੋਰ ਔਰਤ ਤੱਕ ਪਹੁੰਚਿਆ ਬੱਸ ਸਟਾਪ ਦੇ ਉੱਤੇ। ਇਹ ਦੱਸਿਆ ਜਾ ਰਿਹਾ ਕਿ ਰੋਮਨ ਵੇ ਤੇ ਗੋ ਰਾਈਡ ਕ੍ਰੈਸੈਂਟ ਦੇ ਉੱਤੇ ਇਹਨੇ ਅਗਲਾ ਜਿਹੜਾ ਇਹ ਕਾਰਨਾਮਾ ਕੀਤਾ ਆ, ਤੇ ਉਹ ਮੁੜ ਕੇ ਉਹਨੂੰ ਇਹ ਔਰਤ ਨੂੰ ਕਿਸੇ ਹੋਰ ਲੋਕੇਸ਼ਨ ਦੇ ਉੱਤੇ ਹਾਈਵੇ 50 ਤੇ ਗੋਰ ਰੋਡ ਦੇ ਨੇੜੇ ਤੇੜੇ Brampton ਦੇ ਵਿੱਚ ਲੈ ਗਿਆ। ਇੱਥੇ ਪੁਲਿਸ ਦੱਸ ਰਹੇ ਆ ਕਿ ਅਗਲੀ ਜਿਹੜੀ ਕਾਰਵਾਈ ਆ ਕੀਤੀ ਜਾ ਰਹੀ ਹੈ। ਕਿਸੇ ਵੀ ਅਣਜਾਣ ਬੰਦੇ ਤੋਂ ਰਾਈਡ ਨਾ ਲਓ, ਕਈ ਕਿਸਮ ਦੇ ਜਿਹੜੇ ਸਮੱਸਿਆਵਾਂ ਉਹ ਸਾਹਮਣੇ ਆ ਸਕਦੀਆਂ।
ਅਗਲੀ ਗੱਲਬਾਤ ਦੋਸਤੋ ਕਾਲਜਾਂ ਦੇ ਵਿੱਚ ਦਾਖਲਿਆਂ ਬਾਰੇ। ਅੰਤਰਰਾਸ਼ਟਰੀ ਸਟੂਡੈਂਟ ਦੀ ਗਿਣਤੀ ਦੇ ਵਿੱਚ ਕਮੀ ਆ ਗਈ ਹੈ ਕਿਉਂਕਿ ਸਰਕਾਰ ਨੇ ਸਖਤੀ ਕਰਤੀ ਹੈ। ਜਿੱਥੇ ਪੰਜਾਬ ਦੇ ਕਾਲਜਾਂ ਦੇ ਵਿੱਚ ਕਹਿੰਦੇ ਦਾਖਲੇ ਵੱਧ ਗਿਆ, ਉੱਥੇ ਇੱਥੇ ਕੈਨੇਡਾ ਦੇ ਕਾਲਜਾਂ ਦੇ ਵਿੱਚ ਦਾਖਲੇ ਘਟ ਗਏ। ਜੇ ਦਾਖਲੇ ਘਟ ਗਿਆ ਤਾਂ ਜਿੰਨਾ ਦਾਰੋਮਦਾਰ ਇਹਨਾਂ ਦੇ ਕੋਲ ਸੀਗਾ ਸਾਰਾ, ਉਹ ਸਾਰੇ ਦੇ ਉੱਤੇ ਵੀ ਅਸਰ ਪਿਆ। ਇੱਕ ਤਾਂ ਇਹ ਸਟੂਡੈਂਟ ਆਉਂਦੇ ਸੀ, 3 ਗੁਣਾ ਫੀਸ ਦਿੰਦੇ ਸੀ, ਮਤਲਬ 3 ਗੁਣਾ ਫੀਸ ਦੇਣ ਦੇ ਨਾਲ ਤੇ ਕਾਫੀ ਵੱਡੀ ਗਿਣਤੀ ਨਾ ਸਟੂਡੈਂਟਸ ਦੀ ਕਾਲਜਾਂ ਦੇ ਵਿੱਚ ਹੋ ਗਈ ਸੀ ਇੱਥੇ, ਖਾਸ ਕਰ ਓਨਟਾਰੀਓ ਦੇ ਵਿੱਚ। ਹੁਣ ਸ਼ੈਰੀਡਨ ਕਾਲਜ ਬਹੁਤ ਮਸ਼ਹੂਰ ਕਾਲਜ ਆ ਉੱਥੇ ਦਾ। ਇਹਨਾਂ ਨੇ ਸ਼ੈਰੀਡਨ ਕਾਲਜ ਨੇ ਆਪਣੇ 40 ਪ੍ਰੋਗਰਾਮਾਂ ਨੂੰ ਬੰਦ ਕਰ ਦਿੱਤਾ ਉੱਥੇ, ਕਿਉਂਕਿ ਨਿਆਣੇ ਹੀ ਹੈ ਨਹੀਂ, ਆ ਹੀ ਨਹੀਂ ਰਹੇ। ਹੁਣ ਜੇ ਇਹਨਾਂ ਨੇ ਪ੍ਰੋਗਰਾਮ ਤਾਂ ਬੰਦ ਕਰ ਦਿੱਤੇ, ਪਰ ਕਾਲਜ ਮੈਨੇਜ ਕਿੱਦਾਂ ਕਰੂਗਾ, ਖਰਚੇ ਕਿੱਦਾਂ ਚਲਾਊਗਾ? ਕਾਲਜ ਨੇ ਖਰਚੇ ਵਧਾ ਲਏ ਸੀ, ਕਾਲਜਾਂ ਯੂਨੀਵਰਸਿਟੀਆਂ ਨੇ ਇਹਨਾਂ ਦੀ ਇਨਕਮ ਦੇ ਹਿਸਾਬ ਨਾਲ। ਇੰਨੇ ਨਿਆਣੇ ਆ ਗਏ, ਸਟੂਡੈਂਟ ਆ ਗਏ, 3 ਗੁਣਾ ਫੀਸ ਦੇਣੀ ਆ, ਉਸ ਹਿਸਾਬ ਨਾਲ ਉਹਨਾਂ ਦੇ ਖਰਚੇ ਤੇ ਸਟਾਫ। ਹੁਣ ਉਹਨਾਂ ਨੂੰ ਪੜ੍ਹਾਉਣ ਦੇ ਲਈ ਸਟਾਫ ਵੀ ਰੱਖਿਆ ਸੀ, ਉਹ ਆਉਣੇ ਬੰਦ ਹੋ ਗਏ ਤੇ ਕੁਦਰਤੀ ਤੌਰ ਦੇ ਉੱਤੇ ਸਟਾਫ ਦੀ ਛਾਂਟੀ ਵੀ ਹੋਏਗੀ। ਸੋ ਇਹ ਜਿਹੜੀ ਸ਼ੈਰੀਡਨ ਕਾਲਜ ਦੇ ਵਿੱਚ ਦੱਸਦੇ ਆ ਕਿ 30% ਵਿਦਿਆਰਥੀ ਦਾ ਦਾਖਲਾ ਘਟਿਆ ਤੇ 112 ਮਿਲੀਅਨ ਡਾਲਰ ਦਾ ਜਿਹੜਾ ਰੈਵਨਿਊ ਉਹਨਾਂ ਦੇ ਕੋਲ ਇਹ ਘਟੂਗਾ। ਸੋ 40 ਇਹ ਬੰਦ ਕਰਤੇ, 27 ਹੋਰ ਦੀ ਉਹ ਕਹਿੰਦੇ ਅਸੀਂ ਜਿਹੜੀ ਐਨਾਲਿਸਿਸ ਕਰ ਰਹੇ ਹਾਂ ਤੇ ਇਹਦੇ ਉੱਤੇ ਕੀ ਹੋ ਸਕਦਾ ਜਾਂ ਉਹਨੂੰ ਕੀ ਕਰਨਾ, ਕਿਹੜੀਆਂ ਨੀਤੀਆਂ ਹੋਣੀਆਂ ਚਾਹੀਦੀਆਂ ਜਾਂ ਕੀ ਹੋਣਾ ਚਾਹੀਦਾ। ਉਹ ਕਹਿੰਦੇ ਅਸੀਂ ਇਹਨੂੰ ਸਾਰਾ ਕੁਝ ਬਦਲ ਰਹੇ ਹਾਂ, ਪਹਿਲਾਂ ਵਰਗਾ ਸਾਰਾ ਕੁਝ ਨਹੀਂ ਰਹਿਣਾ। ਸੋ ਅਪਲਾਈਡ ਸਾਇੰਸ ਤੇ ਟੈਕਨੋਲੋਜੀ ਦੀ ਫੈਕਲਟੀ ਦੇ ਵਿੱਚ 13, ਬਿਜ਼ਨਸ ਦੇ ਪ੍ਰੋਗਰਾਮਾਂ ਦੇ ਵਿੱਚ 13, ਐਨੀਮੇਸ਼ਨ ਆਰਟ ਤੇ ਡਿਜ਼ਾਈਨ ਦੀ ਫੈਕਲਟੀ ਵਿੱਚ 6, applied health and community studies the faculty ਦੇ ਵਿੱਚ 5 ਤੇ ਹਿਊਮੈਨਿਟੀ ਤੇ ਜਿਹੜੇ ਸੋਸ਼ਲ ਸਾਇੰਸਸ ਆ ਉਹਦੇ 3 ਪ੍ਰੋਗਰਾਮ ਸ਼ਾਮਲ ਦੱਸੇ ਜਾ ਰਹੇ ਆ। ਸੋ ਕਾਲਜ ਦੇ ਵਿੱਚ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਦਾਖਲ ਆ ਉਹ ਹਜੇ ਵੀ ਗ੍ਰੈਜੂਏਟ ਜਿਹੜੇ ਆ ਹੋਣਗੇ। ਜਦੋਂ ਉਹ ਬੈਚ ਨਿਕਲ ਗਿਆ ਉਹਦੇ ਤੋਂ ਬਾਅਦ ਫਿਰ ਅਗਲੇ ਇਹਨਾਂ ਨੇ ਦਾਖਲ ਕਰਨੇ ਬੰਦ ਕਰ ਦੇਣੇ ਆ। ਫੈਡਰਲ ਸਰਕਾਰ ਦੁਆਰਾ ਅੰਤਰਰਾਸ਼ਟਰੀ ਜਿਹੜੇ ਇਹ ਪੋਸਟ ਸੈਕੰਡਰੀ ਵਿਦਿਆਰਥੀਆਂ ਦੇ ਲਈ ਸਟੱਡੀ ਪਰਮਿਟ ਤੇ ਜਿਹੜਾ ਕੈਪ ਲਾ ਦਿੱਤਾ ਵੀ ਇਹ ਤੋਂ ਵੱਧ ਨਹੀਂ ਆਉਣੇ। ਹੁਣ ਜਦੋਂ ਕੈਪ ਲਾ ਦਿੱਤਾ ਤੇ ਉਹ ਗਿਣਤੀ ਜਿਹੜੀ ਕੁਦਰਤੀ ਤੌਰ ਦੇ ਉੱਤੇ ਘਟ ਗਈ ਸੀ ਤੇ ਉਹਦਾ ਅਸਰ ਸਿੱਧਾ ਪੈ ਰਿਹਾ। ਸੋ ਬਜਟ ਦੇ ਵਿੱਚ, ਉਹਨਾਂ ਦੇ ਐਕਸਪੈਂਡੀਚਰ ਦੇ ਵਿੱਚ ਜਿਹੜਾ ਵੱਡੀ ਕਮੀ ਆਈ ਹੈ। ਇਹਦੇ ਨਾਲ ਇੱਕ ਵਾਰੀ ਤੇ ਸਾਰਾ ਕੁਝ ਹਿੱਲੂਗਾ। ਜਿੱਦਾਂ ਖਰਚੇ ਵਧੇ ਸੀ, ਠੀਕ ਆ, ਜਿਹੜੇ ਕੁਝ ਕਾਲਜ ਸੀਗੇ ਉਹਨਾਂ ਨੇ ਮਤਲਬ ਗਲਤ ਕਿਸਮ ਦੇ ਕੋਰਸ ਸ਼ੁਰੂ ਕਰਕੇ ਜਾਂ ਨਜਾਇਜ਼ ਹੀ ਲੋਕਾਂ ਨੂੰ ਦਾਖਲ ਕਰ ਲਿਆ ਜਿਹਦੇ ਕਾਰਨ ਦੇ ਉਹ ਯੋਗ ਵੀ ਨਹੀਂ ਸੀਗੇ, ਪਰ ਫਿਰ ਵੀ ਇੱਕ ਵੱਡਾ ਜਿਹੜਾ ਸੋਰਸ ਆਫ ਇਨਕਮ ਸੀਗੀ ਜਿਹੜੀ ਇੱਧਰ ਆ ਰਹੀ ਸੀਗੀ। ਤੇ ਹੁਣ ਉੱਥੇ ਜਿਹੜੇ ਲੋਕ ਭਰਤੀ ਕੀਤੇ ਸੀ ਕਾਲਜ ਦੇ ਵਿੱਚ, ਟੀਚਰ ਸੀਗੇ, ਹੋਰ ਫੈਕਲਟੀ ਸੀਗੀ, ਉਹਨਾਂ ਦੇ ਆਪਣੀਆਂ ਯੂਨੀਅਨਸ ਨੇ, ਉਹਨਾਂ ਨੂੰ ਕੱਢੋਗੇ ਤੇ ਤਾਂ ਉਸ ਤਰੀਕੇ ਦੇ ਨਾਲ ਹੁਣ ਸਮੱਸਿਆਵਾਂ ਹੈ। ਤੇ ਦੂਜਾ ਜਿਹੜਾ ਬਜਟ ਆ ਉਹ ਸਾਰੇ ਦਾ ਸਾਰਾ ਹਿੱਲ ਗਿਆ। ਜਿਹੜਾ ਕਲਾਸਰੂਮ ਐਕਸਪੈਂਡ ਕੀਤੇ ਸੀ, ਉਹਨਾਂ ਦੀ ਬਿਲਡਿੰਗ, ਉਹਨਾਂ ਦਾ ਇਨਫਰਾਸਟ੍ਰਕਚਰ, ਸਾਰੇ ਕੁਝ ਦੇ ਉੱਤੇ ਅਸਰ ਲਗਭਗ ਬਹੁਤੇ ਕਾਲਜਾਂ ਦੇ ਵਿੱਚ ਕੈਨੇਡਾ ਦੇ ਵਿੱਚ ਇਸ ਵੇਲੇ ਪੈ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।